ਇੱਕ ਪਰਿਵਾਰ ਦੇ ਵਿੱਚ ਤਿੰਨ ਮਾਂ ਪੁੱਤ ਨੇ ਤੇ ਤਿੰਨੇ ਮਾਂ ਪੁੱਤ ਨੇਤਰਹੀਣ ਨੇ।
ਚੰਗੇ ਭਲਿਆਂ ਨੂੰ ਕੰਮ ਕਰਦੇ ਕਰਦਿਆਂ ਨੂੰ ਥੋੜਾ ਦਿਸਣ ਲੱਗ ਗਿਆ, ਦਿਖਾਈਆਂ ਕਿਤੇ ਕਿਸੇ ਦੇ ਉਹ ਨਾ ਹੋਇਆ।
ਮਾਤਾ ਨੂੰ ਕੀ ਹੋਇਆ ਸੀਗਾ ਜੀ?
ਹੈਂ?
ਮਾਤਾ ਨੂੰ?
ਮਾਤਾ ਨੂੰ ਵੀ ਆਈ ਬਸ ਜੀ, ਕੋਈ ਪਤਾ ਨਹੀਂ, ਉਹਨੂੰ ਵੀ ਚਾਣ ਚਾਣ ਬਸ ਇੱਕ ਇੱਕ ਮਹੀਨੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਦਿਸਣ ਲੱਗ ਗਿਆ, ਤਿੰਨਾਂ ਚਾਰਾਂ ਨੂੰ।
ਭਾਣਾ ਕਿਵੇਂ ਵਰਤਿਆ ਸੀ ਜੀ? ਕੀ ਕਾਰਨ ਹੋਇਆ ਸੀਗਾ ਤੁਹਾਨੂੰ ਕੋਈ?
ਕਾਰਨ ਤਾਂ ਜੀ ਕੋਈ ਇਹ ਵਿੱਚ ਤਾਂ ਹੁਣ ਕਦੋਂ ਕਹਿੰਦੇ ਆ ਕਿ ਮਾਤਾ ਕਲਾਣੇ ਵਾਲੀ ਨੇ ਅੱਖਾਂ ਫੜ ਲਈਆਂ। ਵੀ ਕਲਾਣੇ ਵਾਲੀ ਮਾਤਾ ਨੂੰ ਵੀ ਬੇਨਤੀ ਕਰਦੇ ਆ ਵੀ ਸਾਡੀਆਂ ਅੱਖਾਂ ਸਾਡੇ ਸਾਨੂੰ 25 ਸਾਲ ਹੋ ਗਏ ਮੈਨੂੰ ਆ, ਮੈਂ ਥਾਨ ਦੀਆਂ ਇੱਟਾਂ ਵੀ ਸੁੱਕੀ ਬੈਠਾ, ਪਰ ਮੈਨੂੰ ਕੋਈ ਫਾਇਦਾ ਨਹੀਂ ਹੋਇਆ।
ਹੂੰ ਹੂੰ
ਕੀ ਕਰੂੰ ਮੈਂ ਮਾਤਾ ਕਲਾਣੇ ਵਾਲੀ ਨੂੰ? ਜੇ ਕੋਈ ਕਿਸੇ ਸਿਆਣਾ ਸੁਣਦਾ ਗਾ, ਸਾਡੇ ਤੇ ਘੋਰੀ ਕੱਪਾ ਕੁਛ ਵੀ ਚੀਜ਼ ਆ ਜੀ ਸਾਡੀ, ਇਹ ਲਾ ਦੇ ਤਾਂ ਬਹੁਤ ਪਵਿੱਤਰ ਆ ਜੀ।
ਰੋਟੀ ਕੌਣ ਪਕਾ ਕੇ ਦਿੰਦਾ ਤੁਹਾਨੂੰ?
ਰੋਟੀ ਮੈਂ ਹੀ ਪਕਾਉਣਾ ਜੀ ਆਪ।
ਤੁਹਾਨੂੰ ਅੱਖਾਂ ਤੋਂ ਦੀਂਦਾ ਨਹੀਂ ਹੈਗਾ, ਪਰ ਰੋਟੀ ਕਿਵੇਂ ਪਕਾ ਲੈਂਦੇ ਹੋ ਆਪ?
ਜਿਹਦੇ ਦਾ ਮੈਨੂੰ ਤੁਸੀਂ ਨਹੀਂ ਖੜੇ ਜਿੰਦੇ ਜੀ, ਬੋਲਦੇ ਸੁਣਦੇ ਹੋ। ਇੱਕ ਸਾਡਾ ਇਹੀ ਬੇਨਤੀ ਮੰਗਦੇ ਆ ਸਾਨੂੰ ਖਾਣ ਪੀਣ ਨੂੰ ਅਤੇ ਸਾਡੀ ਮੋਟਰ ਦੀ ਕੋਈ ਮਦਦ ਭੈਣ ਭਾਈ ਲਵਾ ਦੇਣਾ। ਜਿਹੜੇ ਮੈਂ ਤਾਂ ਬਾਹਰ ਗਏ ਨੇ ਆਪਣੇ ਹਿੰਦੁਸਤਾਨ ਦੇ ਲੋਕ, ਉਹਨਾਂ ਮੂਹਰੇ ਬੇਨਤੀ ਕਰਦਾ ਗਾ।
ਹੂੰ
ਅਤੇ ਇੱਕ ਰਸੋਈ ਅਤੇ ਕਮਰਾ ਮੇਰਾ ਇਹ ਜ਼ਰੂਰ ਬਣ ਜਾਵੇ।
ਰੋਟੀ ਨਖਰੇ ਕਰਦੇ ਆ, ਅਕਸਰ ਨਖਰੇ ਕਰਦੇ ਆ ਵੀ ਮੈਂ ਰੋਟੀ ਨਹੀਂ ਖਾਣੀ। ਆਹ ਦੇਖੋ ਯਾਰ, ਆਹ ਰੋਟੀਆਂ ਨੇ, ਅੱਧੀ ਕੱਚੀ ਆ ਰੋਟੀ ਯਾਰ, ਆਹ ਰੋਟੀ ਖਾਣਗੇ ਇਹ। ਤੇ ਆਹ ਦੇਖੋ, ਆਹ ਮੱਚੀਆਂ ਹੋਈਆਂ ਰੋਟੀਆਂ। ਤੇ ਪਰ ਆਪਣੀ ਟੀਮ ਦਾ ਮੈਂਬਰ ਹੈ ਕੋਈ, ਆਪਾਂ ਐਂ ਕਰਦੇ ਆ ਵੀ ਆਪਾਂ ਆਪ ਪਕਾ ਕੇ ਦਿੰਨੇ ਆ ਰੋਟੀਆਂ ਇਹਨਾਂ ਨੂੰ। ਆ ਜਾਓ ਬਾਈ ਜੀ, ਇੱਧਰ ਆ ਜਾਓ ਤੁਸੀਂ। ਤੇਰਾ ਨਾਮ?
ਮੇਰੀ ਉਂਗਲ ਮੱਚ ਗਈ ਸੀ ਸਿਆਲ 'ਚ ਜੀ।
ਅੱਛਾ ਅੱਛਾ, ਇਹ ਉਂਗਲ ਮੱਚ ਗਈ ਸੀ।
ਹਾਂ ਦੇਖ,
ਓਹੋ,
ਆ ਹੁਣ ਲੱਗ ਗਈ ਜੀ, ਆ ਤਬਾਹ
ਤੁਸੀਂ ਇੱਦਾਂ ਕਰੋ ਜੀ, ਸਾਡੀ ਟੀਮ ਦਾ ਮੈਂਬਰ ਰੋਟੀ ਪਕਾਉਂਦਾ, ਤੁਸੀਂ ਆ ਜਾਓ ਉੱਪਰ ਆ ਜਾਓ, ਆਪਾਂ ਗੱਲਬਾਤ ਕਰਦੇ ਹਾਂ। ਤੇ ਆਪਾਂ ਰੋਟੀ ਆਪਾਂ ਬਣਾ ਕੇ ਦਿੰਨੇ ਹਾਂ ਇਹਨਾਂ ਨੂੰ, ਬਜ਼ੁਰਗਾਂ ਨੂੰ। ਆ ਜਾਓ ਜੀ, ਆਪਾਂ ਗੱਲਬਾਤ ਕਰਦੇ ਹਾਂ। ਬੜੇ ਯਾਰ ਤਰਸਣਯੋਗ ਹਾਲਾਤ ਨੇ ਹਨਾ ਪਰਿਵਾਰ ਦੇ, ਤਿੰਨੋਂ ਹੀ ਮਾਂ ਪੁੱਤ ਨੇ ਜਿਹੜੇ ਨੇਤਰਹੀਣ ਨੇ।
ਪਹਿਲਾਂ ਬੁੜੇ ਕਾਲੇ ਇਲਮ ਦੀ ਗੱਦੀ ਸੀ, ਪੁੱਸਾ ਕਹਿੰਦੇ, ਪੁੱਸਾ ਦਿੰਦੇ ਸੀਗੇ। ਹੁਣ ਦੱਸ ਪਿਛਲੀਆਂ ਗੱਲਾਂ ਦਾ ਸਾਨੂੰ ਕੀ ਪਤਾ, ਦਾਦੇ ਪੜਦਾਦਿਆਂ ਦਾ ਵੀ ਕੀ ਕਰਕੇ ਗਏ ਨੇ ਕੀ ਨਾ।
ਕੀ ਮੰਨਦੇ ਹੋ ਇਹ ਚੀਜ਼ਾਂ ਨੂੰ? ਮੰਨਦੇ ਹੋ ਤੁਸੀਂ ਵੀ ਉਹ ਪਿਛਲਾ ਜਿਹੜਾ ਕਰਮ ਕੀਤਾ ਹੋਇਆ ਦਾਦੇ ਪੜਦਾਦਿਆਂ ਦਾ, ਉਹ ਤੁਹਾਨੂੰ ਇਸ ਜਨਮ ਦੇ ਵਿੱਚ ਭੋਗਣਾ ਪੈ ਰਿਹਾ ਹੈ?
ਹਾਂ ਹਾਂ, ਬਿਲਕੁਲ ਅਸੀਂ ਮੰਨਦੇ ਹਾਂ।
ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ?
ਖਬਰਾਂ ਉਹਨਾਂ ਨੇ ਕੀ ਪਾਪ ਕਰੇ ਹੋਣਗੇ, ਉਹ ਸਾਡੇ 'ਤੇ ਪੈ ਗਈ।
ਪੈਨਸ਼ਨ ਆਉਂਦੀ ਹੈ ਜੀ? ਪੈਨਸ਼ਨ?
ਹਾਂ, ਪਿਲਸਣ ਆਉਂਦੀ ਹੈ ਜੀ।
ਠੀਕ ਹੈ, ਪਰ ਪੈਨਸ਼ਨ ਨਾਲ ਵੀ ਕੀ ਬਣੂਗਾ ਹਨਾ ਵੀ ਖਰਚਾ।
ਹਾਂਜੀ, ਪਿਲਸਣ ਦਾ 1500 ਆਉਣਾ ਕੀ ਬਣਦਾ ਜੀ? ਕੁਛ ਤਾਂ ਸਾਡੇ ਬਿਮਾਰੀਆਂ 'ਤੇ ਹੀ ਲੱਗ ਜਾਂਦਾ ਆਪ 'ਤੇ ਹੈਂ, ਸਾਨੂੰ ਬਿਮਾਰੀਆਂ ਵੀ ਬਾਰੀਆਂ ਚੰਬੜੀਆਂ ਹੋਈਆਂ, ਖਰਚੇ ਤੋਂ ਬਹੁਤ ਔਖੇ ਆ ਜੀ। ਇੱਕ ਉਹ ਕਮਰਾ ਤੁਸੀਂ ਦੇਖ ਕੇ ਆਏ ਹੋਵੋਗੇ ਜੀ, ਜਮਾ ਡਿੱਗਿਆ ਹੀ ਪਿਆ ਗਾ।
ਠੀਕ ਹੈ।
ਉਹਦੇ ਥੱਲੇ ਮੀਂਹ ਕਣੀ 'ਚ ਅਸੀਂ ਪੈ ਨਹੀਂ ਸਕਦੇ ਜੀ, ਉੱਤੋਂ ਆਈਂ ਚ ਆਉਂਦਾ, ਸਿੱਧੇ ਹੀ ਆਉਂਦਾ ਪਾਣੀ।
ਪਰਿਵਾਰ ਦੇ ਵਿੱਚੋਂ ਜੇ ਇੱਕ ਬੰਦਾ ਵੀ ਐਬੀ ਹੋ ਜੇ ਜਾਂ ਕਿਸੇ ਨੂੰ ਨੁਕਸਾਨ ਹੋ ਜੇ ਜਾਂ ਕਿਸੇ ਨੂੰ ਮੰਨ ਕੇ ਚਲੋ ਰੋਗੀ ਹੋ ਜੇ, ਤਾਂ ਪੂਰੇ ਪਰਿਵਾਰ ਨੂੰ ਸਾਂਭਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਪਰ ਅੱਜ ਅਜਿਹੀ ਕਹਾਣੀ ਨਾਲ ਤੁਹਾਨੂੰ ਜਾਣੂ ਕਰਾਵਾਂਗੇ ਕਿ ਇੱਕ ਪਰਿਵਾਰ ਦੇ ਵਿੱਚ ਤਿੰਨ ਮਾਂ ਪੁੱਤ ਨੇ ਤੇ ਤਿੰਨੇ ਮਾਂ ਪੁੱਤ ਨੇਤਰਹੀਣ ਨੇ। ਤੁਸੀਂ ਦਿਮਾਗ ਦੇ ਵਿੱਚ ਹਿਸਾਬ ਆਪ ਹੀ ਲਾ ਸਕਦੇ ਹੋ ਯਾਰ ਹਨਾ ਵੀ ਕਿੰਨੇ ਮਾੜੇ ਹਾਲਾਤ ਹੋਣਗੇ, ਚਾਹ ਪਾਣੀ ਰੋਟੀ ਪਾਣੀ ਦਾ ਕੀ ਉਹਨਾਂ ਦਾ ਗੁਜ਼ਾਰਾ ਹੁੰਦਾ ਹੋਊਗਾ ਤੇ ਕੌਣ ਉਹਨਾਂ ਨੂੰ ਰੋਟੀ ਪਾਣੀ ਪਕਾ ਕੇ ਦਿੰਦਾ ਹੋਊਗਾ। ਆਪਣੇ ਨਾਲ ਨੇ, ਆਪਾਂ ਗੱਲਬਾਤ ਵੀ ਕਰਾਂਗੇ। ਆਪਾਂ ਪਿਛਲੇ ਸਮੇਂ ਦੇ ਵਿੱਚ ਵੀ ਵੀਡੀਓ ਪਾਈ ਸੀ ਇੱਕ, ਬਹੁਤ ਹੁੰਗਾਰਾ ਮੰਨ ਕੇ ਚਲੋ ਵੀਡੀਓ ਨੂੰ ਮਿਲਿਆ ਤੇ ਮਦਦ ਵੀ ਮਿਲੀ, ਪਰ ਮਦਦ ਦੀ ਗੁਹਾਰ ਫਿਰ ਹਨਾ ਪਰਿਵਾਰ ਲਾਉਂਦਾ ਕਿ ਸਾਡੇ ਕੋਲ ਕੋਈ ਖਾਣ ਪੀਣ ਨੂੰ ਕੋਈ ਸਾਧਨ ਨਹੀਂ ਹੈਗਾ ਸਾਡਾ। ਕੀ ਨਾਮ ਹੈ ਜੀ?
ਮੇਰਾ ਨਾਮ ਚਰਨਾ ਸਿੰਘ ਆ ਜੀ, ਉਹਦਾ ਨਾਮ ਬਲਜੀਤ ਸਿੰਘ ਆ, ਮਾਤਾ ਦਾ ਨਾਮ ਗੁਲਾਬ ਕੌਰ ਆ।
ਠੀਕ ਹੈ ਜੀ।
ਇੱਕ ਸਾਡਾ ਇਹੀ ਬੇਨਤੀ ਮੰਗਦੇ ਆ ਸਾਨੂੰ ਖਾਣ ਪੀਣ ਨੂੰ ਅਤੇ ਸਾਡੀ ਮੋਟਰ ਦੀ ਕੋਈ ਮਦਦ ਭੈਣ ਭਾਈ ਲਵਾ ਦੇਣਾ। ਜਿਹੜੇ ਮੈਂ ਤਾਂ ਬਾਹਰ ਗਏ ਨੇ ਆਪਣੇ ਹਿੰਦੁਸਤਾਨ ਦੇ ਲੋਕ, ਉਹਨਾਂ ਮੂਹਰੇ ਬੇਨਤੀ ਕਰਦਾ ਗਾ।
ਹੂੰ
ਅਤੇ ਇੱਕ ਰਸੋਈ ਅਤੇ ਕਮਰਾ ਮੇਰਾ ਇਹ ਜ਼ਰੂਰ ਬਣ ਜਾਵੇ, ਫਿਰ ਸਾਡਾ ਗੁਜ਼ਾਰਾ ਹੋ ਸਕਦਾ।
ਜੀ।
ਅਸੀਂ
ਕਿਵੇਂ ਇਹ ਭਾਣਾ ਕਿਵੇਂ ਵਰਤਿਆ ਸੀ ਜੀ, ਕੀ ਕਾਰਨ ਹੋਇਆ ਸੀਗਾ ਤੁਹਾਨੂੰ ਕੋਈ?
ਕਾਰਨ ਤਾਂ ਜੀ ਕੋਈ ਇਹ ਵਿੱਚ ਤਾਂ ਹੁਣ ਕਦੋਂ ਕਹਿੰਦੇ ਆ ਕਿ ਮਾਤਾ ਕਲਾਣੇ ਵਾਲੀ ਨੇ ਅੱਖਾਂ ਫੜ ਲਈਆਂ।
ਹੂੰ
ਵੀ ਕਲਾਣੇ ਵਾਲੀ ਮਾਤਾ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੀਆਂ ਅੱਖਾਂ ਸਾਡੇ ਸਾਨੂੰ 25 ਸਾਲ ਹੋ ਗਏ ਮੈਨੂੰ ਮੈਂ ਥਾਨ ਦੀਆਂ ਇੱਟਾਂ ਵੀ ਸੁੱਖੀ ਬੈਠਾ, ਪਰ ਮੈਨੂੰ ਕੋਈ ਫਾਇਦਾ ਨਹੀਂ ਹੋਇਆ।
ਹੂੰ ਹੂੰ
ਕੀ ਕਰੂੰ ਮੈਂ ਮਾਤਾ ਕਲਾਣੇ ਵਾਲੇ ਨੂੰ? ਸਾਡੇ ਪਹਿਲਾਂ ਬੁੜੇ ਕਾਲੇ ਦੀ ਗੱਦੀ ਸੀ, ਪੁੱਸਾ ਕਹਿੰਦੇ ਪੁੱਸਾ ਦਿੰਦੇ ਸੀਗੇ। ਹੁਣ ਦੱਸ ਪਿਛਲੀਆਂ ਗੱਲਾਂ ਦਾ ਸਾਨੂੰ ਕੀ ਪਤਾ ਦਾਦੇ ਪੜਦਾਦਿਆਂ ਦਾ ਵੀ ਕੀ ਕਰਕੇ ਗਏ ਨੇ ਕੀ ਨਾ।
ਹੂੰ ਕੀ ਮੰਨਦੇ ਹੋ ਇਹ ਚੀਜ਼ਾਂ ਨੂੰ, ਮੰਨਦੇ ਹੋ ਤੁਸੀਂ ਵੀ ਉਹ ਪਿਛਲਾ ਜਿਹੜਾ ਕਰਮ ਕੀਤਾ ਹੋਇਆ ਦਾਦੇ ਪੜਦਾਦਿਆਂ ਦਾ ਉਹ ਤੁਹਾਨੂੰ ਇਸ ਜਨਮ ਦੇ ਵਿੱਚ ਭੋਗਣਾ ਪੈ ਰਿਹਾ ਹੈ?
ਹਾਂ ਹਾਂ, ਬਿਲਕੁਲ ਅਸੀਂ ਮੰਨਦੇ ਹਾਂ।
ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ?
ਖਬਰਾਂ ਉਹਨਾਂ ਨੇ ਕੀ ਪਾਪ ਕਰੇ ਹੋਣਗੇ, ਉਹ ਸਾਡੇ 'ਤੇ ਪੈ ਗਈ, ਅਸੀਂ ਭੁਗਤਦੇ ਹਾਂ।
ਹੂੰ
ਇੱਕ ਆਪਾਂ ਕਹਿ ਦਿੰਦੇ ਹਾਂ, ਦਿਖਾਉਂਦਾ ਤਾਂ ਪਰਮਾਤਮਾ ਸਭ ਨੂੰ ਤਜਰਬਾ ਗਾ, ਪਰ ਜ਼ਰੂਰੀ ਇਹੀ ਬੇਨਤੀ ਕਰਦਾ ਮੈਂ ਵੀ ਭੈਣ ਭਾਈਆਂ ਨੂੰ, ਬਾਹਰਲਿਆਂ ਨੂੰ ਵੀ ਸਾਡਾ ਇੱਕ ਤਾਂ ਪਾਣੀ ਦਾ ਪ੍ਰਬੰਧ ਬਣ ਜਾਵੇ, ਇੱਕ ਰਸੋਈ ਅਤੇ ਕਮਰਾ ਅਤੇ ਲਾਈਟ ਦਾ ਪ੍ਰਬੰਧ ਹੋ ਜਾਵੇ।
ਹੂੰ ਇੱਕ ਇਹ ਹਾਂ, ਇਹ ਤਾਂ ਚਲੋ ਆਪਾਂ ਗੁਹਾਰ ਲਾਵਾਂਗੇ। ਘਟਨਾ ਕੀ ਹੋਈ ਸੀਗੀ ਜਦੋਂ ਤੁਹਾਡੀਆਂ ਤਿੰਨੇ ਮਾਂ ਪੁੱਤ ਦੀਆਂ ਜਿਹੜੀਆਂ ਅੱਖਾਂ ਗਈਆਂ, ਕੀ ਘਟਨਾ ਸੀ?
ਘਟਨਾ ਤਾਂ ਜੀ ਪਹਿਲਾਂ ਸ਼ੁਰੂ ਤੋਂ ਮੇਰੀ ਗੱਲ ਸੁਣੋ, ਮੈਂ ਜ਼ਿਮੀਂਦਾਰਾਂ ਨਾਲ ਲੜਦਾ ਸੀਗਾ ਸੀਰੀ ਵਾਲੀ, ਮੈਂ ਹੜੰਬੇ ਤੋਂ ਰੁੱਗ ਲਈ ਜਾਂਦਾ ਸੀਗਾ।
ਹੂੰ
ਮੇਰਾ ਕਦੋਂ ਮਨ ਦਿਸਣ ਨੂੰ ਹੋ ਗਿਆ ਨਾ, ਇੱਕੇ ਲਖਤ ਐਂ ਝਮਕ ਜਿਹੀ ਵੱਜੀ, ਮੈਂ ਹੱਥ ਪਿੱਛੇ ਕਰਕੇ ਅਤੇ ਮੈਂ ਹੜੰਬੇ ਤੋਂ ਛਾਲ ਮਾਰ ਗਿਆ।
ਹੂੰ
ਉਹ ਮੁੰਡਾ ਕਹਿੰਦਾ ਕੀ ਗੱਲ ਹੋ ਗਈ ਵੀ? ਮੈਂ ਕਿਹਾ ਯਾਰ ਮੈਨੂੰ ਤਾਂ ਦੀਂਹਦਾ ਨਹੀਂ ਗਾ। ਚਲੋ ਮੈਂ ਅੱਖਾਂ ਜਿਹੀਆਂ ਧੋ ਕੇ ਸਮਾਰ ਕੇ ਬੈਠ ਕੇ 10 ਮਿੰਟ ਮੈਂ ਭਰੀਆਂ ਚੁਕਾਉਣ ਲੱਗ ਗਿਆ।
ਅਗਲੇ ਦਿਨ ਫੇਰ ਮੇਰੇ ਨਾਲ ਇਹ ਚਾਂਸ ਹੋਇਆ, ਮੈਨੂੰ ਕਿਵੇਂ ਕੋਈ ਬੰਦਾ ਘੇਰਦਾ ਹੁੰਦਾ ਨਾ ਮੂਹਰੋਂ, ਇਸ ਤਰ੍ਹਾਂ ਚੀਜ਼ ਘਿਰਿਆ ਕਰੀ।
ਹੂੰ
ਉਹਨਾਂ ਨੂੰ ਫਿਰ ਮੈਂ ਆਖਿਆ, ਬਾਈ ਤੁਸੀਂ ਬੰਦਾ ਹੋਰ ਭਾਲ ਲਓ, ਮੈਨੂੰ ਤਾਂ ਪਤਾ ਨਹੀਂ ਕੀ ਹੋ ਰਿਹਾ, ਕੀ ਕਹਾਣੀ ਹੈਗੀ। ਇਸ ਤਰ੍ਹਾਂ ਮੈਂ ਉਹਨਾਂ ਮੂਹਰੇ ਬੇਨਤੀ ਕਰਕੇ ਉਹਨਾਂ ਤੋਂ ਖਹਿੜਾ ਛਡਾਇਆ। ਹੌਲੀ ਹੌਲੀ ਘਟਦੀ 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 ਨਿਗਾਹ ਘਟਦੀ ਹੋ ਗਿਆ।
ਹੂੰ
ਕੋਈ ਡਾਕਟਰਾਂ ਦੀ ਸਮਝ ਆਈ, ਪਰ ਕੋਈ ਸਮਾਂ ਸਾਡੇ ਕਰਮਾਂ ਦਾ ਵੀਰਾ ਕੋਈ ਉਹ ਨਹੀਂ ਹੋਇਆ। ਸਾਨੂੰ ਤਾਂ ਹੁਣ ਕੋਈ ਚੰਗਾ ਕੋਈ ਖਾਣ ਪੀਣ ਨੂੰ ਭੈਣ ਭਾਈ ਦੇ ਜੇ ਅਤੇ ਇੱਕ ਆਹ ਰਸੋਈ ਕਮਰਾ ਅਤੇ ਲਾਈਟ ਦਾ ਪ੍ਰਬੰਧ ਹੋ ਜੇ, ਜਿੰਨੀ ਕੁ ਜ਼ਿੰਦਗੀ ਆ ਉਹ ਸਾਡੀ ਸੌਖੀ ਨਿਕਲ ਜੇ।
ਹੂੰ ਹੂੰ ਠੀਕ ਹੈ। ਤੇ ਹਾਂ, ਤੇ ਰੋਟੀਆਂ ਵੀ ਪਕਾ ਰਿਹਾ ਜੀ ਅੰਦਰ ਦੂਜਾ ਭਾਈ, ਹਨਾ?
ਬੜੇ ਔਖੇ ਹਾਂ ਅਸੀਂ ਹੁਣ।
ਆਪਾਂ ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂ ਹਾਂ ਹਾਂ।
ਤਾਂ ਦੋਸਤੋ, ਆਪਾਂ ਨਾ ਅੰਦਰ ਦਿਖਾਉਣੇ ਆ ਜਿਹੜਾ ਇਹਨਾਂ ਦਾ ਦੂਜਾ ਬ੍ਰਦਰ ਆ। 5 ਸਟਾਰ ਦੀਆਂ ਰੋਟੀਆਂ ਖਾਂਦੇ ਹੋ ਬਾਈ, ਵੱਡੇ ਵੱਡੇ ਹੋਟਲਾਂ ਦੇ ਵਿੱਚ ਰੋਟੀਆਂ ਖਾਂਦੇ ਹੋ, ਅੱਜ ਤੁਹਾਨੂੰ ਗਰੀਬੀ ਹਨਾ ਯਾਰ ਆਪ ਨੂੰ ਜਿਹੜਾ ਮਨ ਉਹ ਹੋਈ ਜਾਂਦਾ। ਤੇ ਬਾਈ 5 ਸਟਾਰ ਦੀਆਂ ਰੋਟੀਆਂ ਯਾਰ, ਆਹ ਦੇਖੋ ਯਾਰ, ਇਹ ਆਹ ਵੀ ਲੋਕ ਰਹਿੰਦੇ ਆ ਯਾਰ ਇਸ ਸਮਾਜ ਦੇ ਵਿੱਚ, ਹਨਾ? ਵੀ ਬਾਹਰਲੇ ਵੀਰਾਂ ਨੂੰ ਜਾਂ ਕੋਈ ਦੇਖ ਰਿਹਾ ਵੀਡੀਓ, ਉਹਨਾਂ ਨੂੰ ਬੇਨਤੀ ਹੈ ਯਾਰ ਮਦਦ ਜ਼ਰੂਰ ਕਰੋ। ਆਹ ਦੇਖੋ, ਆਪਾਂ ਕਹਿ ਦਿੰਦੇ ਆ ਹਨਾ ਅਕਸਰ ਵੀ ਯਾਰ ਰੋਟੀ ਨਖਰੇ ਕਰਦੇ ਆ, ਅਕਸਰ ਨਖਰੇ ਕਰਦੇ ਆ ਵੀ ਮੈਂ ਰੋਟੀ ਨਹੀਂ ਖਾਣੀ। ਆਹ ਦੇਖੋ ਯਾਰ, ਆਹ ਰੋਟੀਆਂ ਨੇ, ਅੱਧੀ ਕੱਚੀ ਆ ਰੋਟੀ ਯਾਰ, ਆਹ ਰੋਟੀ ਖਾਣਗੇ ਇਹ। ਤੇ ਆਹ ਦੇਖੋ, ਆਹ ਮੱਚੀਆਂ ਹੋਈਆਂ ਰੋਟੀਆਂ। ਤੇ ਪਰ ਆਪਣੀ ਟੀਮ ਦਾ ਮੈਂਬਰ ਹੈ ਕੋਈ, ਆਪਾਂ ਐਂ ਕਰਦੇ ਆ ਵੀ ਆਪਾਂ ਆਪ ਪਕਾ ਕੇ ਦਿੰਨੇ ਆ ਰੋਟੀਆਂ ਇਹਨਾਂ ਨੂੰ। ਆ ਜਾਓ ਬਾਈ ਜੀ, ਇੱਧਰ ਆ ਜਾਓ ਤੁਸੀਂ। ਤੇਰਾ ਨਾਮ?
ਮੇਰੀ ਉਂਗਲ ਮੱਚ ਗਈ ਸੀ ਬੱਚੇ ਆਣ ਕੇ ਜੀ।
ਅੱਛਾ ਅੱਛਾ, ਇਹ ਉਂਗਲ ਮੱਚ ਗਈ ਸੀ।
ਹਾਂ ਦੇਖ, ਹਾਂ
ਓਹੋ,
ਆ ਹੁਣ ਲੱਗ ਗਈ ਜੀ ਆ ਤਬਾਹ ਦੇਖ
ਤੁਸੀਂ ਇੱਦਾਂ ਕਰੋ ਜੀ, ਸਾਡੀ ਟੀਮ ਦਾ ਮੈਂਬਰ ਰੋਟੀ ਪਕਾਉਂਦਾ, ਤੁਸੀਂ ਆ ਜਾਓ ਉੱਪਰ ਆ ਜਾਓ, ਆਪਾਂ ਗੱਲਬਾਤ ਕਰਦੇ ਹਾਂ। ਤੇ ਆਪਾਂ ਰੋਟੀ ਆਪਾਂ ਬਣਾ ਕੇ ਦਿੰਨੇ ਆ ਇਹਨਾਂ ਨੂੰ, ਬਜ਼ੁਰਗਾਂ ਨੂੰ। ਆ ਜਾਓ ਜੀ, ਆਪਾਂ ਗੱਲਬਾਤ ਕਰਦੇ ਹਾਂ। ਬੜੇ ਯਾਰ ਤਰਸਣਯੋਗ ਹਾਲਾਤ ਨੇ ਹਨਾ ਪਰਿਵਾਰ ਦੇ, ਤਿੰਨੋਂ ਹੀ ਮਾਂ ਪੁੱਤ ਨੇ ਜਿਹੜੇ ਨੇਤਰਹੀਣ ਨੇ।
ਛੋਟੀ ਬਣੀ।
ਬਾਪੂ ਜੀ, ਇਹ ਕੀ ਭਾਣਾ ਕੀ ਵਰਤਿਆ ਸੀਗਾ ਇਹੋ ਜਿਹਾ?
ਇਹ ਬਾਈ ਜੀ ਤੁਹਾਨੂੰ ਮੈਂ ਦੱਸਦਾ
ਇੱਧਰ ਆ ਜਾਓ, ਇੱਥੇ ਰੁਕ ਜਾਓ, ਇੱਥੇ ਰੁਕ ਜਾਓ, ਆ ਜਾਓ ਇੱਧਰ।
ਵੀ ਪਹਿਲਾਂ ਇਹ ਮੇਰਾ ਜਿਹੜਾ ਛੋਟਾ ਭਰਾ ਗਾ,
ਹੂੰ
ਇਹਨੂੰ ਉਹ ਹੋ ਗਿਆ ਜੀ ਸਭ ਤੋਂ ਪਹਿਲਾਂ ਤਾਂ।
ਹੂੰ
ਉਦੋਂ ਪਹਿਲਾਂ ਮੈਥੋਂ ਮੇਰਾ ਵੱਡਾ ਭਰਾ ਗੁਜ਼ਰ ਗਿਆ, ਸਰਜੀਤ ਸਿੰਘ।
ਹੂੰ
ਬਸ ਕੋਈ ਰੱਬ ਦਾ ਹੀ ਭਾਣਾ ਜੀ, ਪਤਾ ਹੀ ਨਹੀਂ ਗਾ। ਚੰਗੇ ਭਲਿਆਂ ਨੂੰ ਕੰਮ ਕਰਦੇ ਕਰਦਿਆਂ ਨੂੰ ਥੋੜ੍ਹਾ ਦਿਸਣ ਲੱਗ ਗਿਆ, ਦਿਖਾਈਆਂ ਕਿਤੇ ਕਿਸੇ ਦੇ ਉਹ ਨਾ ਹੋਇਆ।
ਹੂੰ ਮਾਤਾ ਨੂੰ ਕੀ ਹੋਇਆ ਸੀਗਾ ਜੀ?
ਹੈਂ, ਮਾਤਾ ਨੂੰ ਵੀ ਆਈ ਬਸ ਜੀ, ਕੋਈ ਪਤਾ ਨਹੀਂ, ਉਹਨੂੰ ਵੀ ਚਾਣ ਚਾਣ ਬਸ ਇੱਕ ਇੱਕ ਮਹੀਨੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਦਿਸਣੋਂ ਹਟ ਗਿਆ, ਤਿੰਨਾਂ ਚਾਰਾਂ ਨੂੰ।
ਮਾਤਾ ਨੂੰ? ਅੱਛਾ, ਕੀ ਇਹਦੇ ਪਿੱਛੇ ਕੀ ਮੰਨਦੇ ਹੋ ਜੀ?
ਹਾਂਜੀ,
ਕੀ ਵੀ ਕੋਈ ਜਾਦੂ ਟੂਣਾ ਹੋਇਆ ਜਾਂ ਕੁਛ ਕੀ ਹੋਇਆ, ਕੀ ਹੈ ਵੀ ਕੀ ਮੰਨਦੇ ਹੋ ਤੁਸੀਂ?
ਦੇਖੋ ਜੀ, ਵਿੱਚ ਹੀ ਤਾਂ ਕਹਿੰਦੇ ਨੇ ਤੁਹਾਡੇ 'ਤੇ ਕਿਸੇ ਨੇ ਕੁਛ ਕਰਾਇਆ ਗਾ।
ਵਿੱਚ ਹੀ ਕਹਿੰਦੇ ਨੇ ਤੁਹਾਡੇ 'ਤੇ ਘੋਰੀ ਲੱਗਿਆ ਗਾ। ਇਹ ਮਾਲਕ ਨੂੰ ਪਤਾ ਜੀ। ਵੀ ਮੈਂ ਤਾਂ ਇਹ ਕਹਿਣਾ ਵੀ ਜੇ ਕੋਈ ਕਿਸੇ ਸਿਆਣਾ ਸੁਣਦਾ ਗਾ, ਸਾਡੇ 'ਤੇ ਘੋਰੀ ਕੱਪਾ ਕੁਛ ਵੀ ਚੀਜ਼ ਆ ਜੀ ਸਾਡੀ, ਇਹ ਲਾ ਦੇ ਤਾਂ ਬਹੁਤ ਪਵਿੱਤਰ ਆ ਜੀ। ਹੁਣ ਅਸੀਂ ਨਾ ਇਹ ਸਾਡੀ ਉਹ ਮੋਟਰ ਖਰਾਬ ਹੋ ਰਹੀ ਹੈ, ਗੁਆਂਢੀਆਂ ਤੋਂ ਪਾਣੀ ਲਿਆਉਣਾ ਬਹੁਤ ਔਖਾ, ਨਾਲ ਲਿਆਉਣਾ ਜੀ ਮੈਂ।
ਗੁਜ਼ਾਰਾ ਕਿਵੇਂ ਚੱਲਦਾ ਘਰ ਦਾ, ਰੋਟੀ ਪਾਣੀ, ਚਾਹ ਪਾਣੀ?
ਗੁਜ਼ਾਰਾ ਜੀ ਬਸ।
ਰੋਟੀ ਕੌਣ ਪਕਾ ਕੇ ਦਿੰਦਾ ਤੁਹਾਨੂੰ?
ਰੋਟੀ ਮੈਂ ਹੀ ਪਕਾਉਣਾ ਜੀ ਆਪ।
ਤੁਹਾਨੂੰ ਅੱਖਾਂ ਤੋਂ ਦੀਂਦਾ ਨਹੀਂ ਹੈਗਾ, ਪਰ ਰੋਟੀ ਕਿਵੇਂ ਪਕਾ ਲੈਂਦੇ ਹੋ ਆਪ?
ਜਿਹਦੇ ਦਾ ਮੈਨੂੰ ਤੁਸੀਂ ਨਹੀਂ ਖੜੇ ਜਿੰਦੇ ਜੀ, ਬੋਲਦੇ ਸੁਣਦੇ ਹੋ।
ਹੂੰ।
ਹਾਂਜੀ।
ਫਿਰ ਚਾਹ ਪਾਣੀ ਦਾ ਖਰਚਾ ਜਾਂ ਰੋਟੀ ਪਾਣੀ ਦਾ ਖਰਚਾ ਕੌਣ ਦੇ ਕੇ ਜਾਂਦਾ?
ਚਾਹ ਪਾਣੀ ਦਾ ਖਰਚਾ ਦੇਖੋ ਜੀ, ਅਸੀਂ ਥੋੜ੍ਹਾ ਘਣਾ ਆਪ ਵੀ ਲੈ ਆਉਂਦੇ ਹਾਂ ਅਤੇ ਕੁਛ ਨਾ ਕੁਛ ਕੋਈ ਨਾ ਕੋਈ 100-50 ਕਦੇ ਨਾ ਕਦੇ ਮਹੀਨੇ ਦੋ ਮਹੀਨਿਆਂ ਤੋਂ ਕੋਈ ਦੇ ਦਿੰਦਾ ਗਾ, ਉਹਦਾ ਦੁੱਧ ਪਾਣੀ ਲੈ ਆਉਂਦੇ ਹਾਂ ਜੀ।
ਹੂੰ। ਹੂੰ। ਪੈਨਸ਼ਨ ਆਉਂਦੀ ਹੈ ਜੀ? ਪੈਨਸ਼ਨ?
ਹਾਂ, ਪਿਲਸਣ ਆਉਂਦੀ ਹੈ ਜੀ।
ਠੀਕ ਹੈ, ਪਰ ਪੈਨਸ਼ਨ ਨਾਲ ਵੀ ਕੀ ਬਣੂਗਾ ਹਨਾ ਵੀ ਖਰਚਾ।
ਹਾਂਜੀ। ਪਿਲਸਣ ਦਾ 1500 ਨਾਲ ਕੀ ਬਣਦਾ ਜੀ, ਕੁਛ ਤਾਂ ਸਾਡੇ ਬਿਮਾਰੀਆਂ 'ਤੇ ਹੀ ਲੱਗ ਜਾਂਦਾ ਆਪ 'ਤੇ ਹੈਂ, ਸਾਨੂੰ ਬਿਮਾਰੀਆਂ ਵੀ ਬਾਰੀਆਂ ਚੰਬੜੀਆਂ ਹੋਈਆਂ।
ਹੂੰ। ਹੂੰ। ਠੀਕ ਹੈ। ਕੀ ਕਹਿਣਾ ਚਾਹੋਗੇ ਜਿਹੜੇ ਵੀਡੀਓ ਦੇਖ ਰਹੇ ਆ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ।
ਜਿਹੜੇ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜੇ ਕਿਤੇ ਸਾਡੀ ਵੀਡੀਓ ਸੁਣਦੇ ਆ, ਦੇਖਦੇ ਆ, ਉਹ ਬਈ ਸਾਡਾ ਕੋਈ ਨਾ ਕੋਈ ਗੁਜ਼ਾਰਾ ਤੋਰਨ ਤਾਂ ਬਹੁਤ ਸਾਡਾ ਧੰਨਵਾਦ ਆ। ਵੀ ਜਿੰਨੀ ਸਾਡੀ ਉਮਰ ਆ ਜਿਹੜੀ ਰਹਿੰਦੀ ਆ ਸਾਡੀ ਵਧੀਆ ਲੰਘ ਜੇ, ਕਿਉਂ ਅਸੀਂ ਔਖੇ ਪਹਿਲਾਂ ਤਾਂ ਇਸ ਤੋਂ ਹੀ ਆ ਜੀ, ਆਪਣਾ ਖਰਚੇ ਤੋਂ ਬਹੁਤ ਔਖੇ ਆ ਜੀ। ਇੱਕ ਉਹ ਕਮਰਾ ਤੁਸੀਂ ਦੇਖ ਕੇ ਆਏ ਹੋਵੋਗੇ ਜੀ, ਜਮਾ ਡਿੱਗਿਆ ਹੀ ਪਿਆ ਗਾ।
ਹੂੰ। ਠੀਕ ਹੈ,
ਉਹਦੇ ਥੱਲੇ ਮੀਂਹ ਕਣੀ 'ਚ ਅਸੀਂ ਪੈ ਨਹੀਂ ਸਕਦੇ ਜੀ, ਉੱਤੋਂ ਆਈਂ ਚ ਆਉਂਦਾ, ਸਿੱਧੇ ਹੀ ਆਉਂਦਾ ਪਾਣੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਬੜੇ ਤਰਸਨਯੋਗ ਹਾਲਾਤ ਨੇ ਤੇ ਵੀਡੀਓ ਦੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਸ ਕਮਰੇ 'ਚ ਆਪਾਂ ਖੜੇ ਹਾਂ ਇੱਥੇ ਖੜਨਾ ਮੁਸ਼ਕਲ ਹੋ ਜਾਂਦਾ, ਪਰ ਇੱਥੇ ਬੈਠ ਕੇ ਬਾਈ ਨੇ ਰੋਟੀਆਂ ਪਕਾਈ ਜਾਂਦਾ ਹੈ। ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਇਹਨਾਂ ਦੀ ਮਦਦ ਜ਼ਰੂਰ ਹੋ ਸਕੇ ਯਾਰ। ਮਦਦ ਨਹੀਂ ਕਰ ਸਕਦੇ ਪਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ, ਤੁਸੀਂ ਜੁੜੇ ਹੋਏ ਹੋ Surkhab TV ਦੇ ਨਾਲ।